ਬੇਸ਼ੱਕ ਰਾਵਣ ਬਹੁਤ ਵੱਡਾ ਵਿਦਵਾਨ ਸੀ, ਲੇਕਿਨ ਦੁਸ਼ਹਿਰਾ ਇਸ ਗੱਲ ਦਾ ਪ੍ਰਤੀਕ ਹੈ ਕਿ ਚਾਹੇ ਕਿੰਨਾ ਵੱਡਾ ਵਿਦਵਾਨ ਹੋਵੇ, ਲੇਕਿਨ ਜਦੋਂ ਉਸਦੀ ਬੁੱਧੀ ਭ੍ਰਿਸ਼ਟ ਹੋ ਜਾਏ ਤੇ ਉਹ ਹੰਕਾਰ 'ਚ ਹੋ ਜਾਏ ਔਰ ਉਹ ਆਪਣੇ ਆਪ ਨੂੰ ਮੈਂ ਔਰ ਮੇਰੇ ਤੋਂ ਵੱਡਾ ਕੋਈ ਨਹੀਂ ਉਹ ਸਮਝਣ ਲੱਗ ਜਾਏ, ਉਸ ਵੇਲੇ ਸਰਵਨਾਸ਼ ਹੁੰਦਾ ਹੈ। ਤੇ ਸ਼ੁਭ ਅਵਸਰ ਤੇ ਜਿੱਥੇ ਅਸੀਂ ਰਾਮ ਜੀ ਨੂੰ, ਸੀਤਾ ਮਈਆ ਨੂੰ, ਲਕਸ਼ਮਣ ਜੀ ਨੂੰ ਯਾਦ ਕਰਦੇ ਹਾਂ, ਸਿਰ ਝੁਕਾਉਣੇ, ਉੱਥੇ ਹੀ ਅਸੀਂ ਬਦੀ ਤੇ ਮਾੜੇ ਕੰਮ ਕਰਨ ਵਾਲਿਆਂ ਨੂੰ ਅੱਜ ਦੇ ਇਸ ਦਿਹਾੜੇ ਤੇ ਸੁਨੇਹਾ ਦਿੰਦੇ ਹਾਂ ਕਿ ਮਾੜੇ ਕੰਮ ਹਮੇਸ਼ਾ ਮਾੜੇ ਕੰਮ ਰਹਿੰਦੇ ਹੈ। ਸੋ ਆਓ, ਅੱਜ ਦੇ ਇਸ ਦਿਹਾੜੇ ਤੋਂ ਪ੍ਰਣ ਕਰੀਏ ਕਿ ਅਸੀਂ ਬੁਰਾਈ ਦੇ ਖਿਲਾਫ ਲੜਾਂਗੇ, ਅਸੀਂ ਧੋਖੇਬਾਜ਼ਾਂ ਤੇ ਕਰਪਟ ਲੋਕਾਂ ਦੇ ਖਿਲਾਫ ਲੜਾਈ ਲੜਾਂਗੇ ਔਰ ਅਸੀਂ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ।
ਪੂਰੇ ਭਾਰਤ ਦੇਸ਼ ਵਿੱਚ ਦੁਸ਼ਹਿਰੇ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਉੱਥੇ ਹੀ ਅੱਜ ਮੈਂ ਲੁਧਿਆਣਾ ਦੇ ਦ੍ਰਿਸ਼ਟੀ ਗਰਾਊਂਡ ਵਿੱਚ ਸਥਿਤ ਹਾਂ, ਜਿੱਥੇ ਕਿ 121 ਫੁੱਟ ਦਾ ਰਾਵਣ ਜਿਹੜਾ ਕਿ ਆ ਬਣਾ ਕੇ ਤਿਆਰ ਕੀਤਾ ਗਿਆ ਹੈ ਤੇ ਅੱਜ ਸ਼੍ਰੀ ਪ੍ਰਭੂ ਰਾਮ ਜੀ ਦੇ ਵੱਲੋਂ ਇਸ ਦਾ ਦਹਨ ਕੀਤਾ ਜਾਵੇਗਾ। ਤੇ ਦੁਸ਼ਹਿਰਾ ਕਿਉਂ ਮਨਾਇਆ ਜਾਂਦਾ ਹੈ? ਦੁਸ਼ਹਿਰਾ ਇਸ ਲਈ ਮਨਾਇਆ ਜਾਂਦਾ ਹੈ ਕਿਉਂਕਿ ਅੱਛਾਈ ਦੀ ਜੀਤ ਹੁੰਦੀ ਹੈ ਤੇ ਬੁਰਾਈ ਦੀ ਹਾਰ ਹੁੰਦੀ ਹੈ। ਇਸ ਦੇ ਪ੍ਰਤੀਕ ਜਿਹੜੇ ਕੀ ਹੈ ਦੁਸ਼ਹਿਰਾ ਮਨਾਇਆ ਜਾਂਦਾ ਵਾ। ਤੇ ਤੁਸੀਂ ਭਗਤਾਂ ਦਾ ਜਨਸੈਲਾਬ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਨਸੈਲਾਬ ਲੋਕਾਂ ਦਾ ਇੱਥੇ ਆ ਉਮੜਿਆ ਵਾ ਤੇ ਹਰ ਕੋਈ ਉਤਸੁਕ ਹੈ ਇੱਥੇ ਦਹਨ ਦੇਖਣ ਨੂੰ। ਤੇ ਸਵੇਰੇ ਜਿਹੜਾ ਕੀ ਹੈ ਦਹਨ ਤੋਂ ਪਹਿਲਾਂ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ। ਰਾਵਣ ਦੀ ਪੂਜਾ ਤੋਂ ਬਾਅਦ ਜਿਹੜੇ ਕੀ ਹੈ ਇਸ ਦਾ ਦਹਨ ਕੀਤਾ ਜਾਂਦਾ ਹੈ। ਗਰਾਊਂਡ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਰਾਮਲੀਲਾ ਚੱਲ ਰਹੀ ਹੈ। ਰਾਮਲੀਲਾ ਦਾ ਜਿਹੜਾ ਆਯੋਜਿਤ ਕੀਤਾ ਗਿਆ ਵਾ, ਇੱਥੇ ਰਾਮਲੀਲਾ ਦਿਖਾਈ ਜਾ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਕਿ ਰਾਮਲੀਲਾ ਚੱਲਦੀ ਹੋਈ ਤੁਹਾਨੂੰ ਨਜ਼ਰ ਆਏਗੀ। ਪੁਲਿਸ ਕਰਮਚਾਰੀ ਵੀ ਤਾਇਨਾਤ ਹੈ, ਸੁਰੱਖਿਆ ਦਾ ਕੜਾ ਪ੍ਰਬੰਧ ਕੀਤੇ ਗਏ ਨੇ। ਸ਼ਹਿਰ ਵਾਸੀਆਂ ਨੂੰ ਕਾਫੀ ਉਤਸ਼ਾਹ ਹੈ ਇਸ ਦੁਸ਼ਹਿਰਾ ਦੇਖਣ ਦਾ, ਕਿਉਂਕਿ ਭਗਵਾਨ ਸ਼੍ਰੀ ਰਾਮ ਜੀ ਵੱਲੋਂ ਅੱਜ ਰਾਵਣ ਦਾ ਦਹਨ ਕੀਤਾ ਜਾਏਗਾ। 10 ਸਿਰਾਂ ਵਾਲਾ ਮੂੰਹ ਰਾਵਣ ਬਣਾਇਆ ਗਿਆ ਵਾ, ਆਗਰਾ ਦੇ ਕਾਰੀਗਰਾਂ ਵੱਲੋਂ ਬਣਾਇਆ ਗਿਆ, ਮੁਸਲਿਮ ਭਾਈਚਾਰੇ ਵੱਲੋਂ ਬਣਾਇਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਨੂੰ 25 ਸਾਲ ਹੋ ਗਏ ਇਸ ਨੂੰ ਬਣਾਉਂਦੇ ਨੂੰ, ਪਰ ਤੁਸੀਂ ਜਨ ਸੈਲਾਬ ਦੇਖ ਸਕਦੇ ਹੋ ਕਿੰਨਾ ਕੁ ਜਨ ਸੈਲਾਬ ਹੈ, ਲੋਕਾਂ ਵਿੱਚ ਉਤਸ਼ਾਹ ਹੈ ਇੱਥੇ ਆ ਕੇ ਦੇਖਣ ਦਾ। ਤੇ ਬਹੁਤ ਹੀ ਜਿਹੜਾ ਕਾਫੀ ਵੱਡਾ, ਪੰਜਾਬ ਦਾ ਵੱਡਾ ਰਾਵਣ ਲੁਧਿਆਣਾ ਦੇ ਵਿੱਚ ਬਣਾਇਆ ਗਿਆ ਹੈ। ਬਹੁਤ ਹੀ ਉਤਸ਼ਾਹ ਹੈ ਲੋਕਾਂ ਨੂੰ ਇਸ ਨੂੰ ਦੇਖਣ ਦਾ, ਕਿਉਂਕਿ ਪ੍ਰਭੂ ਸ਼੍ਰੀ ਰਾਮ ਦੇ ਵੱਲੋਂ ਅੱਜ ਇਸ ਨੂੰ ਰਿਮੋਟ ਦੇ ਨਾਲ 6 ਵਜੇ ਇਸ ਦਾ ਦਹਨ ਕੀਤਾ ਜਾਏਗਾ। ਤੇ ਤਮਾਮ ਸਿਆਸੀ ਪਾਰਟੀਆਂ ਜਿਹੜੀਆਂ ਕਿ ਪਹੁੰਚ ਰਹੀਆਂ ਨੇ।
ਤੇ ਤਸਵੀਰਾਂ ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਸਿਆਸੀ ਪਾਰਟੀਆਂ ਅਤੇ ਰਾਜਨੀਤੀ ਲੀਡਰ ਇੱਥੇ ਪਹੁੰਚ ਰਹੇ ਨੇ ਅਤੇ ਆਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੀ ਹੈ ਜਨਸੈਲਾਬ, ਜਨਸੈਲਾਬ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਿ ਕਿੰਨਾ ਕੁ ਉਤਸ਼ਾਹ ਵਾ ਲੋਕਾਂ ਨੂੰ ਅੰਦਰ ਆਉਣ ਦੇ। ਦੇਖ ਸਕਦੇ ਹੋ ਗੇਟ ਦੇ ਅੰਦਰੋਂ ਧੱਕਾ ਮੁੱਕੀ ਕਰਕੇ ਜਿਹੜੇ ਕੀ ਹੈ ਲੋਕ ਅੰਦਰ ਵੜਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਤਮਾਮ ਜਿਹੜੇ ਕੀ ਹੈ ਲੀਡਰ ਵੀ ਇੱਥੇ ਪਹੁੰਚ ਰਹੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀ ਕੀ ਹੈ ਜ਼ਰੂਰ ਲਾਜ਼ਮੀ ਹੈ ਤੁਹਾਨੂੰ ਦਿਖਾਣੀ ਹੈ, ਕਿਉਂਕਿ ਬਹੁਤ ਹੀ ਉਤਸ਼ਾਹ ਵਾ ਲੋਕਾਂ ਦੇ ਵਿੱਚ, ਬਹੁਤ ਹੀ ਜ਼ਿਆਦਾ ਇੱਥੇ ਲੋਕ ਉਮੜ ਕੇ ਆ ਰਹੇ ਨੇ। ਜਨਸੈਲਾਬ ਲੋਕਾਂ ਦਾ ਬਹੁਤ ਹੈ ਤੇ ਤਮਾਮ ਜਿਹੜੇ ਕੀ ਹੈ ਸਿਆਸੀ ਪਾਰਟੀਆਂ ਦੇ ਤਮਾਮ ਜਿਹੜੇ ਕੀ ਹੈ ਵੱਡੇ ਅਧਿਕਾਰੀ ਇੱਥੇ ਪਹੁੰਚ ਰਹੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਤੁਸੀਂ ਦੇਖ ਪਾ ਰਹੇ ਹੋ ਕਿ ਰਾਵਣ ਦੇ ਵਿੱਚ ਇੱਕ ਖਾਸੀਅਤ ਜ਼ਰੂਰ ਹੈ, ਕਿਉਂਕਿ ਆਗਰਾ ਦੇ ਕਾਰੀਗਰਾਂ ਨੇ ਕਿਹਾ ਕਿ ਇਹ ਇਸ ਦੀ ਬੈਲਟ ਤੇ ਇਸ ਦੀ ਤਲਵਾਰ ਬਹੁਤ ਖਾਸੀਅਤ ਹੈ, ਕਿਉਂਕਿ ਇਹ ਲੁਧਿਆਣੇ ਦਾ ਸਭ ਤੋਂ ਪੁਰਾਤਨ ਸਮੇਂ ਤੋਂ ਤੇ ਇਤਿਹਾਸਿਕ ਦੁਸ਼ਹਿਰਾ ਜਿਹੜੀ ਕੀ ਹੈ ਮੰਨਿਆ ਗਿਆ ਹੈ। ਹਰ ਸਾਲ ਇੱਥੇ ਦੁਸ਼ਹਿਰਾ ਮਨਾਇਆ ਜਾਂਦਾ ਹੈ ਤੇ ਜਦੋਂ ਨਵਰਾਤਰੀ, ਨੌ ਨਵਰਾਤਰੀ ਜਦੋਂ ਲੰਘਦੀ ਹੈ ਤੇ ਉਸ ਤੋਂ ਬਾਅਦ
ਦੇਖੋ ਜੀ, ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਮੈਂ ਦੇਸ਼ ਵਾਸੀਆਂ ਨੂੰ, ਲੁਧਿਆਣੇ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਅੱਜ ਦੇ ਦਿਨ ਨੇਕੀ ਦੀ ਜਿੱਤ ਹੋਈ ਸੀ ਔਰ ਬਦੀ ਦੀ ਹਾਰ ਹੋਈ ਸੀ। ਇਸ ਪ੍ਰਕਾਰ ਦਾ ਕੰਮ ਰਾਵਣ ਨੇ ਕੀਤਾ ਸੀ ਔਰ ਸਦੀਆਂ ਹੋ ਗਈਆਂ, ਅੱਜ ਵੀ ਰਾਵਣ ਨੂੰ ਉਸ ਕੰਮ ਦੇ ਲਈ ਦੁਨੀਆ 'ਚ ਜਲਾਇਆ ਜਾਂਦਾ ਹੈ। ਬੇਸ਼ੱਕ ਰਾਵਣ ਬਹੁਤ ਵੱਡਾ ਵਿਦਵਾਨ ਸੀ, ਲੇਕਿਨ ਦੁਸ਼ਹਿਰਾ ਇਸ ਗੱਲ ਦਾ ਪ੍ਰਤੀਕ ਹੈ ਕਿ ਚਾਹੇ ਕਿੰਨਾ ਵੱਡਾ ਵਿਦਵਾਨ ਹੋਵੇ, ਲੇਕਿਨ ਜਦੋਂ ਉਸਦੀ ਬੁੱਧੀ ਭ੍ਰਿਸ਼ਟ ਹੋ ਜਾਏ ਤੇ ਉਹ ਹੰਕਾਰ 'ਚ ਹੋ ਜਾਏ ਔਰ ਉਹ ਆਪਣੇ ਆਪ ਨੂੰ ਮੈਂ ਔਰ ਮੇਰੇ ਤੋਂ ਵੱਡਾ ਕੋਈ ਨਹੀਂ ਉਹ ਸਮਝਣ ਲੱਗ ਜਾਏ, ਉਸ ਵੇਲੇ ਸਰਵਨਾਸ਼ ਹੁੰਦਾ ਹੈ। ਸੋ ਮੈਂ ਸਮਝਦਾ ਕਿ ਅੱਜ ਦੇ ਸ਼ੁਭ ਅਵਸਰ ਤੇ ਜਿੱਥੇ ਅਸੀਂ ਰਾਮ ਜੀ ਨੂੰ, ਸੀਤਾ ਮਈਆ ਨੂੰ, ਲਕਸ਼ਮਣ ਜੀ ਨੂੰ ਯਾਦ ਕਰਦੇ ਹਾਂ, ਸਿਰ ਝੁਕਾਉਣੇ, ਉੱਥੇ ਹੀ ਅਸੀਂ ਬਦੀ ਤੇ ਮਾੜੇ ਕੰਮ ਕਰਨ ਵਾਲਿਆਂ ਨੂੰ ਅੱਜ ਦੇ ਇਸ ਦਿਹਾੜੇ ਤੇ ਸੁਨੇਹਾ ਦਿੰਦੇ ਹਾਂ ਕਿ ਮਾੜੇ ਕੰਮ ਹਮੇਸ਼ਾ ਮਾੜੇ ਕੰਮ ਰਹਿੰਦੇ ਹੈ। ਸੋ ਆਓ ਅੱਜ ਦੇ ਇਸ ਦਿਹਾੜੇ ਤੋਂ ਪ੍ਰਣ ਕਰੀਏ ਕਿ ਅਸੀਂ ਬੁਰਾਈ ਦੇ ਖਿਲਾਫ ਲੜਾਂਗੇ, ਅਸੀਂ ਗੰਦਗੀ ਦੇ ਖਿਲਾਫ ਲੜਾਈ ਲੜਾਂਗੇ, ਅਸੀਂ ਧੋਖੇਬਾਜ਼ਾਂ ਤੇ ਕਰਪਟ ਲੋਕਾਂ ਦੇ ਖਿਲਾਫ ਲੜਾਈ ਲੜਾਂਗੇ ਔਰ ਅਸੀਂ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ।
ਦਸਵੀਂ ਦੁਸ਼ਹਿਰਾ ਆਂਦਾ ਵਾ ਤੇ ਉਸ ਤੋਂ ਬਾਅਦ ਬੜੀ ਹੀ ਧੂਮਧਾਮ ਦੇ ਨਾਲ ਪੂਰੇ ਭਾਰਤ ਦੇਸ਼ ਵਿੱਚ ਦੁਸ਼ਹਿਰਾ ਮਨਾਇਆ ਜਾਂਦਾ। ਪੂਰੇ ਭਾਰਤ ਦੇਸ਼ ਵਿੱਚ ਰਾਵਣ ਦਾ ਦਹਨ ਕੀਤਾ ਜਾਂਦਾ ਵਾ ਤੇ ਕੁਛ ਹੀ ਦੇਰ ਦੇ ਵਿੱਚ ਇੱਥੇ ਰਾਵਣ ਦਾ ਦਹਨ ਹੋਏਗਾ, ਉਹ ਵੀ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਅਸੀਂ ਸਾਂਝੀ ਕਰਾਵਾਂਗੇ। ਸੋ ਬਿਲਕੁਲ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਰਾਵਣ ਦਾ ਦਹਨ ਹੋਇਆ। ਪ੍ਰਭੂ ਸ਼੍ਰੀ ਰਾਮ ਜੀ ਵੱਲੋਂ ਦੁਸ਼ਹਿਰੇ ਵਾਲੇ ਦਿਨ ਵਧ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਪੂਰੇ ਭਾਰਤ ਦੇਸ਼ ਦੇ ਵਿੱਚ ਰਾਵਣ ਦਾ ਹਰ ਗਲੀ ਮਹੱਲੇ ਦੇ ਵਿੱਚ ਦਹਨ ਕੀਤਾ ਜਾਂਦਾ ਸੀਗਾ ਤੇ ਉਸ ਵਕਤ Ludhiana ਦੇ ਵਿੱਚ ਹੁਣ ਦ੍ਰੇਸੀ ਗਰਾਊਂਡ ਦੇ ਵਿੱਚ ਦਹਨ ਹੋਣ ਤੋਂ ਬਾਅਦ ਰਾਵਣ ਦਾ ਉਸ ਤੋਂ ਬਾਅਦ ਪਟਾਕੇ ਵਜਾਏ ਜਾ ਰਹੇ ਨੇ। ਰਾਜਾ ਵੜਿੰਗ ਇੱਥੇ ਪਹੁੰਚੇ ਹੋਏ ਨਜ਼ਰ ਆਏ, ਗੱਲਬਾਤ ਵੀ ਕੀਤੀ ਉਹਨਾਂ ਦੇ ਨਾਲ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਕਸਰ ਅਛਾਈ ਦੀ ਜਿੱਤ ਹੁੰਦੀ ਹੈ, ਬੁਰਾਈ ਦੀ ਹਾਰ ਹੁੰਦੀ ਹੈ। ਲੋਕਾਂ ਦੇ ਵੱਲੋਂ ਜਨਸੈਲਾਬ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਇੱਥੇ ਆ ਕੇ ਅਛਾਈ ਦੀ ਜੀਤ ਦੀ ਖੁਸ਼ੀ ਮਨਾਈ ਜਾ ਰਹੀ ਹੈ। ਤਮਾਮ ਜਿਹੜੇ ਆ ਅਧਿਕਾਰੀ ਇੱਥੇ ਪਹੁੰਚੇ ਸੀਗੇ, ਤਮਾਮ ਇੱਥੇ ਸਿਆਸੀ ਲੀਡਰ ਇੱਥੇ ਪਹੁੰਚੇ ਸੀਗੇ, ਰਾਜਨੀਤਿਕ ਲੋਕ ਇੱਥੇ ਪਹੁੰਚੇ ਸੀਗੇ। ਲਗਾਤਾਰ ਜਿਹੜੀ ਕਿ ਇਹ ਤਸਵੀਰਾਂ ਤੁਹਾਨੂੰ Ludhiana ਦੇ ਦ੍ਰੇਸੀ ਗਰਾਊਂਡ ਤੋਂ ਦਿਖਾ ਰਿਹਾ। ਪਟਾਕਿਆਂ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ। ਦੇਖ ਸਕਦੇ ਹੋ ਆਸਮਾਨ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਆ ਪਟਾਕੇ ਵਜਾਏ ਜਾ ਰਹੇ ਨੇ। ਜਦੋਂ ਰਾਵਣ ਦਾ ਦਹਨ ਹੋਇਆ ਸੀ, ਉਸ ਤੋਂ ਬਾਅਦ ਕਿਸ ਤਰ੍ਹਾਂ ਖੁਸ਼ੀਆਂ ਮਨਾਈ ਜਾ ਰਹੀਆਂ ਲੋਕਾਂ ਦੇ ਵੱਲੋਂ। ਇੱਥੇ ਅੱਜ ਬੜੀ ਇਤਿਹਾਸਿਕ ਰਾਮਲੀਲਾ ਦਿਖਾਈ ਗਈ। ਪੁਰਾਤਨ ਸਮੇਂ ਤੋਂ ਜਿਹੜੀ ਇੱਥੇ ਕਾਫੀ ਸਾਲਾਂ ਤੋਂ ਇੱਥੇ ਰਾਮਲੀਲਾ ਦਿਖਾਈ ਜਾਂਦੀ ਹੈ ਤੇ ਕਾਫੀ ਸਮੇਂ ਤੋਂ ਇੱਥੇ ਰਾਵਣ ਦਾ ਦਹਨ ਹੁੰਦਾ ਹੋਇਆ ਨਜ਼ਰ ਆਉਂਦਾ ਵਾ ਤੇ ਉਸ ਤੋਂ ਬਾਅਦ ਪ੍ਰਬੰਧਕ ਕਮੇਟੀ ਦੇ ਵੱਲੋਂ ਬੜੇ ਹੀ ਧੂਮਧਾਮ ਦੇ ਨਾਲ ਅੱਜ ਦੁਸ਼ਹਿਰਾ ਮਨਾਇਆ ਗਿਆ। ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।